ਕਰਨ ਦਾ ਫੋਨ ਆਇਆ ਤਾਂ ਤੂੰ ਉੱਡ ਗਿਆ, ਤੈਨੂੰ ਇੰਨਾ ਨਹੀਂ ਲੱਭਣ ਡਿਆ ਵੀ ਧੁੱਪ ਲੱਗੀ ਆ ਤੇ ਝੋਨਾ ਵਢਾ ਲਈਏ ਮਾਸਾ। ਕਦੀ ਬੱਦਲ ਹੋ ਜਾਂਦਾ, ਕਦੀ ਧੁੱਪ ਲੱਗ ਜਾਂਦੀ, ਸਾਡੀ ਜਾਨ ਸੁੱਕਣੇ ਪਈ ਆ, ਤੈਨੂੰ ਫਿਰਨ ਦੀ ਅੱਗ ਲੱਗੀ ਆ।
ਉਹ ਜਰਾ ਕੰਮ ਜ਼ਰੂਰੀ ਸੀ ਤਾਂ ਹੀ ਚਲ ਗਿਆ, ਨਹੀਂ ਤਾਂ ਉਦਾਂ।
ਵੇ ਕਿਹੜਾ ਕੰਮ ਆ, ਮੈਨੂੰ ਵੀ ਪਤਾ ਲੱਗੇ।
ਮੰਮੀ, ਜਿੱਡੇ ਤਗੜੇ ਤਗੜੇ ਮੁੰਡਿਆਂ ਨਾਲ ਬਹਿੰਦਾ ਨਾ, ਉਹ ਤੇ ਸਿਰੇ ਦੇ ਨਸ਼ੇੜੀ ਆ।
ਪੁੱਤ, ਹੌਲੀ ਬੋਲ, ਬੂਹੇ ਤੇ ਲਾਗੇ ਨਾ ਕਿਤੇ ਲੱਗੀ ਹੋਵੇ। ਉਹ ਤਾਂ ਹੈ ਸ਼ਿਟ ਵਾ, ਉਹ ਤੇ ਫਿਰ ਮੁੜ ਕੇ ਉਹਨੇ ਤਾਂ ਸਾਡੇ ਸਿਰ ਤੇ ਵਾਲਾਂ ਨੂੰ ਪੈਣਾ ਵਾ।
ਆਹੋ, ਤੇ ਮੇਰਾ ਇਰਾਦਾ ਵਾ ਤੇ ਦਸ ਪੈਣ ਡਈ ਆ ਤੇ ਮੁੰਡਾ ਵੀ ਕੱਲਾ ਕੱਲਾ ਹੀ ਆ।
ਅੱਛਾ।
ਤੇ ਪੰਜ ਕਿੱਲੇ ਪੈਲੀ ਵੀ ਆਉਂਦੀ ਆ। ਤੇ ਘਰ ਵੀ ਕੋਠੀ ਪਈ ਆ, ਸਭ ਕੁਛ ਉਹਨਾਂ ਦਾ ਸੋਹਣਾ ਵਾ।
ਠੀਕ ਆ। ਪਰ ਮੰਮੀ, ਜੇ ਕਰਨਾ ਨਾ ਰਿਸ਼ਤਾ ਤੇ ਪੁੱਛ ਪੜਤਾਲ ਆਪ ਕਰਨ ਜਾਇਓ।
ਹਾਂ।
ਅੱਛਾ, ਗੱਡੀ ਦੇਣੀ ਉਹਨਾਂ ਨੇ? ਲੈ ਫਿਰ ਤੇ ਵਧੀਆ ਵਾ। ਉਹ ਕੋਈ ਗੱਲ ਨੀ, ਮੁੰਡੇ ਨਾਲ ਦੋ ਸਾਲ ਵੱਡੀ ਹੋਊਗੀ, ਕਿੰਨੀ ਕੁ ਵੱਡੀ ਹੋਣ ਲੱਗੀ। ਪ੍ਰੀਤ ਨਾਲ ਹੋਈ ਆ ਗੱਲ, ਉਹਨੇ ਮੈਨੂੰ ਰਿਸ਼ਤੇ ਦੀ ਦੱਸ ਪਾਈ ਆ, ਆਂਦੀ ਵੀ ਚੰਗੇ ਆ, ਘਰੋਂ ਸੌਖੇ ਆ, ਉਹਨਾਂ ਦਾਜ ਚ ਗੱਡੀ ਦੇਣੀ ਆ, ਤੇ ਮੈਂ ਤੇਰਾ ਕੰਮ ਨਾ ਨਿਬੇੜ ਹੀ ਦੇਣਾ ਹੁਣ।